ਸੋ ਪਹਿਲਾਂ ਤਾਂ ਮੇਰੇ ਜਿੰਨੇ ਵੀ ਦਰਸ਼ਕ ਚੈਨਲ ਦੇਖ ਰਹੇ ਨੇ ਸਾਡਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਚਿੱਟਾ ਧਨੌਲਾ ਤੇ ਅੱਜ ਸਾਡੇ ਨਾਲ ਪਹੁੰਚੇ ਨੇ Sandeep kotti ਜੀ। ਬਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
Thank you ਜੀ, thank you.
ਤੇ ਪਿੱਛੇ ਤੁਹਾਡਾ ਜਿਹੜਾ ਸ਼ਬਦ ਆਇਆ ਗੁਰੂ ਪੰਛੀ ਵਾਲੇ, ਉਹਦੇ ਲਈ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਤੁਸੀਂ ਜਿਹੜਾ ਉਪਰਾਲਾ ਕਰਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਅੱਜ ਟਾਈਮ ਕੱਢ ਕੇ ਤੁਸੀਂ ਸਾਡੇ ਕੋਲ ਪਹੁੰਚੇ ਹੋ।
Thank you.
ਤੇ ਅੱਜ ਅਸੀਂ ਤੁਹਾਨੂੰ ਦਰਸ਼ਕਾਂ ਦੇ ਨਾਲ ਰੂਬਰੂ ਕਰਾਵਾਂਗੇ। ਤੇ ਬਾਈ ਜੀ, ਤੁਸੀਂ ਸਟੱਡੀ ਕੀ ਕਰੀ ਹੈ ਜ਼ਿੰਦਗੀ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਬਾਈ ਜੀ ਚਿੱਟੇ ਧਨੌਲੇ ਦਾ, ਜਿਨ੍ਹਾਂ ਦੇ ਅਸੀਂ ਰੂਬਰੂ ਹੋਏ ਹਾਂ, ਜਿਨ੍ਹਾਂ ਦੇ ਚੈਨਲ ਰਾਹੀਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਪੰਜਾਬ, ਪੂਰੇ ਵਰਲਡ ਦੇ ਵਿੱਚ ਜਿਹੜੀ ਇਹ ਵੀਡੀਓ ਜਾ ਰਹੀ ਆ, ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਵੇਂ ਕਿ ਤੁਸੀਂ ਕਿਹਾ ਵੀ ਜਿਹੜੀ ਸਟੱਡੀ ਆ, ਅਸੀਂ ਸਭ ਤੋਂ ਪਹਿਲਾਂ ਸਾਡੇ ਰਿਪੁਦਮਨ ਕਾਲਜ ਨਾਭਾ, ਉਸ ਤੋਂ ਬਾਅਦ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਤੇ ਨਾਲ ਹੀ ਸਾਡੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ M.Ed, MA, MA education ਤੇ ਐਮਫਿਲ ਚੱਲੇ ਰਹੀ ਆ। ਬਾਕੀ ਜਿਵੇਂ ਮਾਲਕ ਕਰਾ ਰਿਹਾ, ਬਸ ਚੱਲ ਰਹੀ ਆ।
ਤੇ ਦੂਸਰਾ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਆਪਣੇ ਬਾਈ ਨੇ ਇਹ ਇੱਕ ਸੁਸਾਇਟੀ ਚਲਾ ਰਹੇ ਨੇ, ਜਿਹਦੇ ਵਿੱਚ ਜਿਹੜੇ ਕੋਈ ਇਲਾਜ ਨਹੀਂ ਕਰਵਾ ਸਕਦੇ, ਜਿਵੇਂ ਕਿਸੇ ਦਾ ਦੁਰਘਟਨਾ ਦੇ ਵਿੱਚ ਲੱਤ ਟੁੱਟ ਜਾਂਦੀ ਹੈ ਜਾਂ ਬਾਂਹ ਟੁੱਟ ਜਾਂਦੀ ਹੈ ਤੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਸੋ ਬਾਈ ਉਹਨਾਂ ਦੇ ਨਾਲ ਜਾ ਕੇ ਜਿਹੜਾ ਉਹਨਾਂ ਦਾ ਇਲਾਜ ਕਰਵਾਉਂਦੇ ਨੇ। ਸੋ ਇੱਕ ਵੱਡੀ ਗੱਲ ਇਹ ਹੈ ਵੀ ਬਾਈ 21 ਪਰਿਵਾਰਾਂ ਨੂੰ ਆਏ ਮਹੀਨੇ ਜਿਹੜਾ ਰਾਸ਼ਨ ਦੇ ਕੇ ਆਉਂਦੇ ਨੇ। ਨਹੀਂ, ਅੱਜ ਦੇ ਕਲਯੁੱਗ ਦੇ ਟਾਈਮ ਦੇ ਵਿੱਚ ਅਸੀਂ ਜੇ ਕਿਸੇ ਨੂੰ 10 ਰੁਪਏ ਕਹੀਏ, 10 ਰੁਪਏ ਨਹੀਂ ਦਿੰਦਾ ਕੋਈ ਅੱਜ ਦੇ ਟਾਈਮ 'ਚ। ਲੋਕ ਅੱਜ ਕੱਲ੍ਹ ਮਾਂ ਨੂੰ ਰੱਬ ਕਿਹਾ ਗਿਆ, ਪਰ ਮਾਂ ਦੇ ਵੀ ਥੱਪੜ ਮਾਰ ਦਿੰਦੇ ਨੇ ਲੋਕ ਪੈਸੇ ਕਰਕੇ। ਇਹ ਅਸੀਂ ਬਹੁਤ ਨਿਊਜ਼ ਦੇਖੀਆਂ ਨੇ ਇੱਦਾਂ ਦੀਆਂ। ਸੋ ਬਾਈ ਜੀ, ਬਹੁਤ ਵੱਡੀ ਗੱਲ ਹੈ ਇਹ ਜਿਹੜਾ ਬਾਈ 21 ਪਰਿਵਾਰਾਂ ਨੂੰ ਜਿਹੜਾ ਆਏ ਮਹੀਨੇ ਜਿਹੜੇ ਰਾਸ਼ਨ ਪਹੁੰਚਾਉਂਦੇ ਨੇ। ਸੋ ਬਾਈ, ਇਹ ਚੀਜ਼ ਵਾਸਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਤੇ ਦੂਸਰਾ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਦਾਂ ਦੀਆਂ ਜਿਹੜੀਆਂ ਸੰਸਥਾਵਾਂ ਚੱਲਦੀਆਂ ਨੇ, ਅਸੀਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੀਏ, ਕਿਉਂਕਿ ਇੱਦਾਂ ਦੀਆਂ ਸੰਸਥਾਵਾਂ ਦੀ ਸਪੋਰਟ ਕਰਨ ਦੀ ਸਾਨੂੰ ਬਹੁਤ ਲੋੜ ਹੈ। ਸੋ ਬਾਈ, ਹੋਰ ਤੁਸੀਂ ਦਰਸ਼ਕਾਂ ਨਾਲ ਕੋਈ ਗੱਲਬਾਤ, ਆਪਣੀ ਜਿਹੜੀ ਸੰਸਥਾ ਚਲਾ ਰਹੇ ਹੋ ਉਹਦੇ ਬਾਰੇ ਕੋਈ ਦਰਸ਼ਕਾਂ ਨਾਲ ਗੱਲਬਾਤ ਕਰਨਾ ਚਾਹੋ?
ਸੋ ਦੇਖੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਗੱਲ ਵੀ ਜਿਵੇਂ ਕਿ ਤੁਸੀਂ ਕਿਹਾ ਵੀ 21 ਪਰਿਵਾਰਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ। ਜਿਹੜੇ ਸਾਡੇ ਮੇਨ ਅਹੁਦੇਦਾਰ ਨੇ, ਜਿਵੇਂ ਕਿ ਸ੍ਰੀ ਨਾਨਕ ਫਾਊਂਡੇਸ਼ਨ ਗਿਫਟੀ ਵਰਮਾ ਜੀ, ਢਢੂਗਲ ਪਿੰਡ ਆ, ਅਮਰਗੜ੍ਹ ਦੇ ਰਹਿਣ ਵਾਲੇ ਨੇ, ਤੇ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਮਹੀਨੇ ਬਾਅਦ ਉਹਨਾਂ ਦੇ ਜਿਹੜੇ ਕਿ 21 ਘਰ ਸਾਡੇ ਬਣਾਏ ਹੋਏ ਨੇ, ਸਾਡੀ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਨੰਬਰ 601 ਆ, ਜਿਹੜਾ ਕਿ ਪ੍ਰਧਾਨ Sandeep kotti ਲਾਇਆ ਗਿਆ ਪਿੰਡਾਂ ਦੇ ਵਿੱਚ। ਸੋ ਉਹਨਾਂ ਦੀ ਬਦੌਲਤ ਹੀ ਅਸੀਂ, ਜਿਵੇਂ ਕਿ ਤੁਸੀਂ ਕਹਿ ਚੁੱਕੇ ਹੋ ਕਿ ਕਿਸੇ ਦੀ ਲੱਤ, ਕਿਸੇ ਦੀ ਬਾਂਹ ਟੁੱਟੀ ਆ, ਕਿਸੇ ਨੂੰ ਅਧਰੰਗ ਹੋਇਆ ਪਿਆ, ਕੋਈ ਵਿਧਵਾ ਔਰਤ ਆ, ਹਨਾ, ਜੋ ਵੀ ਜਿਹੜੇ ਲੋੜਵੰਦ ਨੇ, ਜਿਹੜੇ ਗਰੀਬ ਪਰਿਵਾਰ ਨੇ, ਅਸੀਂ ਉਹਨਾਂ ਦੀ ਹੈਲਪ ਇੱਕ ਮਹੀਨੇ ਬਾਅਦ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਉਂਦੇ ਹਾਂ, ਉਹਨਾਂ ਦੇ ਪਿੰਡਾਂ ਦੇ ਵਿੱਚ ਮਾਹੌਲ ਦੇਖਦੇ ਹਾਂ, ਉਹਨਾਂ ਦਾ ਘਰ-ਬਾਰ ਦੇਖ ਕੇ ਆਉਂਦੇ ਵੀ ਇਹਨਾਂ ਨੂੰ ਲੋੜਵੰਦ ਹੈਗੇ ਵੀ ਨੇ ਜਾਂ ਨਹੀਂ ਹੈਗੇ। ਤੇ ਮੈਂ ਧੰਨਵਾਦ, ਇੱਕ ਸਾਡਾ ਵੀਰ ਅਮਨਦੀਪ ਸਿੰਘ ਆ, ਜਿਹੜਾ ਮੇਰੇ ਨਾਲ ਹਰ ਵਕਤ ਹਰ ਮੋੜ ਤੇ ਖੜਦਾ। ਜਿਵੇਂ ਕਿ ਅਸੀਂ ਕੀੜੇ ਮਕੌੜੇ ਤੇ ਲੈ ਕੇ ਪਸ਼ੂ ਪੰਛੀਆਂ ਨੂੰ ਲੈ ਕੇ, ਹਨਾ, ਤੇ ਬੀੜ ਦੇ ਵਿੱਚ, ਬੀੜ ਦੋਸਾਂਝ ਦੇ ਵਿੱਚ ਹਰ ਮੰਗਲਵਾਰ ਨੂੰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਉਹਨਾਂ ਨੂੰ ਵੀ ਹਰਾ ਚਾਰਾ ਜਾਂ ਮੂੰਗਫਲੀ ਜਾਂ ਕਣਕ ਜਾਂ ਛੋਲੇ ਭਿੱਜੇ ਹੋਏ, ਕੁਛ ਵੀ ਕੋਈ ਨਾ ਕੋਈ ਉਪਰਾਲੇ ਅਸੀਂ ਟਰਾਲੀਆਂ ਰਾਹੀਂ ਹਰੇ ਚਾਰੇ ਦੀ ਸੇਵਾ ਕਰਦੇ ਰਹਿੰਦੇ ਹਾਂ। ਸੋ ਸਾਨੂੰ ਉਹਦੇ ਵਿੱਚ ਰਹਿ ਕੇ ਬੜਾ ਮਨ ਜਿਹੜਾ ਸਕੂਨ ਮਿਲਦਾ ਕਿ ਕਿਉਂਕਿ ਆਪਣੇ ਲਈ ਤਾਂ ਹਰ ਕੋਈ ਜਿਉਂਦਾ, ਪਰ ਦੂਜਿਆਂ ਲਈ ਜਿਉਣਾ ਜ਼ਿੰਦਗੀ ਆ। ਸੋ ਬਾਕੀ ਜਿਵੇਂ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਉਹਦੀ ਰਜ਼ਾ 'ਚ ਰਹਿ ਕੇ ਉਹ ਕਰਾ ਰਿਹਾ, ਉਹੀ ਕਰਨ ਦੀ ਕੋਸ਼ਿਸ਼ ਕਰਦੇ ਆ।
ਸੋ ਇੱਕ ਤਾਂ ਬਾਈ ਬਹੁਤ ਵੱਡੀ ਗੱਲ ਹੈ ਜਿਹੜੇ ਇਹ ਜਿੰਨੇ ਵੀ ਜੀਵ ਜੰਤੂ ਨੇ, ਬਾਈ ਨੇ ਕਿਹਾ ਕੀੜੇ ਮਕੌੜਿਆਂ ਨੂੰ ਵੀ ਅਸੀਂ ਜਿਹੜਾ ਆਪਣਾ ਖਾਣਾ ਪਾਣੀ ਦੇ ਕੇ ਆਉਂਦੇ ਹਾਂ, ਕਿਉਂਕਿ ਕੁਦਰਤ ਨੂੰ ਪਿਆਰ ਕਰਨਾ ਬਹੁਤ ਵੱਡੀ ਗੱਲ ਹੈ। ਬਾਈ ਸਭ ਤੋਂ ਪਹਿਲਾਂ ਕੁਦਰਤ ਨੂੰ ਪਿਆਰ ਕਰਨਾ ਜ਼ਰੂਰੀ ਹੈ, ਕਿਉਂਕਿ ਕੁਦਰਤ ਨੂੰ ਜੇ ਅਸੀਂ ਪਿਆਰ ਕਰਾਂਗੇ ਤਾਂ ਹੀ ਜਿਹੜਾ ਕੁਦਰਤ ਆ ਜਿਹੜੀ ਸਾਡੇ ਤੇ ਮਿਹਰਬਾਨ ਹੋਊਗੀ। ਸੋ ਬਾਈ ਇਹ ਬਹੁਤ ਵੱਡੀ ਗੱਲ ਹੈ ਜਿਹੜਾ ਤੁਸੀਂ ਜੀਵ ਜੰਤੂਆਂ ਦੇ ਵੀ ਨਾਲ ਨਾਲ ਧਿਆਨ ਰੱਖ ਰਹੇ ਹੋ। ਤੇ ਹੋਰ ਬਾਈ ਕੋਈ ਤੁਸੀਂ ਆਪਦੇ ਜਿਹੜਾ ਤੁਸੀਂ ਲਿਖਦੇ ਹੋ ਉਹਦੇ ਕੋਈ ਬੋਲ ਸਾਂਝੇ ਕਰਨਾ ਚਾਹੋ ਸਾਡੇ ਦਰਸ਼ਕਾਂ ਨਾਲ?
ਸੋ ਜਿਵੇਂ ਕਿ ਬਾਈ ਜੀ ਮੇਰਾ 9 ਤਰੀਕ ਨੂੰ ਸਤਿਗੁਰ ਕਾਂਸੀ ਵਾਲਾ ਇੱਕ ਸ਼ਬਦ ਆਇਆ ਸੀ, ਉਹਦੀਆਂ ਦੋ ਚਾਰ ਲਾਈਨਾਂ ਤੁਹਾਡੇ ਸਾਹਮਣੇ ਰੂਬਰੂ ਕਰ ਦਿੰਦੇ ਆ। ਰਹਿਮਤ ਦੇ ਗੱਫੇ ਵੰਡੇ, ਟੁੱਟੀਆਂ ਤਕਦੀਰਾਂ ਗੰਢੇ। ਰਹਿਮਤ ਦੇ ਗੱਫੇ ਵੰਡੇ, ਟੁੱਟੀਆਂ ਤਕਦੀਰਾਂ ਗੰਢੇ। ਪੰਗੂ ਫਲੇੜੇ ਵਾਲਿਆ ਤਾਰਿ ਅਮੀਰਾਂ ਨੂੰ। ਸਤਿਗੁਰ ਮੇਰਾ ਕਾਂਸੀ ਵਾਲਾ ਬਦਲੇ ਤਕਦੀਰਾਂ ਨੂੰ। ਸਤਿਗੁਰ ਮੇਰਾ ਕਾਂਸੀ ਵਾਲਾ ਬਦਲੇ ਤਕਦੀਰਾਂ ਨੂੰ। ਸਤਿਗੁਰ ਮੇਰਾ ਕਾਂਸੀ ਵਾਲਾ।
ਬਾਈ ਬਹੁਤ ਸੋਹਣਾ, ਬਾਈ ਨੇ ਜਿਹੜੇ ਬਾਈ ਦੇ ਬੋਲ ਆ ਜਿਹੜਾ ਬਹੁਤ ਸੋਹਣੇ ਤੇ ਬਾਈ ਦੀ ਜਿਹੜੀ ਲਿਖਤ ਆ ਬਹੁਤ ਸੋਹਣਾ ਬਾਈ ਨੇ ਲਿਖਿਆ। ਸੋ ਬਾਈ ਇਹ ਅਸੀਂ ਤੁਹਾਡਾ ਬਹੁਤ ਜ਼ਿਆਦਾ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਤੁਹਾਡੇ ਸ਼ਬਦ ਵਾਸਤੇ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹੋਰ ਵਧੀਆ ਲਿਖੋ ਤੇ ਜਿਹੜਾ ਦਰਸ਼ਕਾਂ ਨੂੰ ਹੋਰ ਵਧੀਆ ਪੇਸ਼ ਕਰੋ। ਸੋ ਤੁਹਾਡਾ ਇਹ ਬਾਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਸੋ ਮੈਂ ਤੁਹਾਡਾ ਆਪਣਾ ਚਿੱਟਾ ਧਨੌਲਾ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਦਾਂ ਦੇ ਜਿਹੜੇ ਚਿਹਰੇ ਨੇ ਸਾਨੂੰ ਇਹੀ ਹੁੰਦਾ ਵੀ ਅਸੀਂ ਇਦਾਂ ਦੇ ਚਿਹਰੇ ਲੈ ਕੇ ਆਈਏ ਜਿਹੜੇ ਸਾਡੇ ਮਾਂ ਬੋਲੀ, ਸਾਡੇ ਪੰਜਾਬ, ਜਿਹੜੇ ਸਾਡੇ ਕੁਦਰਤ ਨਾਲ ਜੁੜੇ ਹੋਏ ਨੇ। ਕਿਉਂਕਿ ਅੱਜ ਕੱਲ੍ਹ ਕਲਯੁਗ ਦੇ ਵਿੱਚ ਕਿਸੇ ਲਵੇ ਟਾਈਮ ਨਹੀਂ ਹੈਗਾ, ਲੋਕਾਂ ਲਈ ਆਪਦੇ ਲਵੇ ਟਾਈਮ ਨਹੀਂ ਹੈਗਾ ਖੁਦ ਲਈ, ਇਹ ਫਿਰ ਵੀ ਜਾਨਵਰਾਂ ਵਾਸਤੇ ਵੀ ਟਾਈਮ ਕੱਢਦੇ ਨੇ, ਜੀਵ ਜੰਤੂਆਂ ਵਾਸਤੇ ਟਾਈਮ ਕੱਢਦੇ ਨੇ, ਬੇਸਹਾਰਾ ਪਰਿਵਾਰ ਜਿਵੇਂ ਇਹਨਾਂ ਨੇ ਦੱਸਿਆ ਵਿਧਵਾ ਔਰਤ, ਉਹਨਾਂ ਨੂੰ ਰਾਸ਼ਨ ਦਿੰਦੇ ਆ, ਉਹਨਾਂ ਵਾਸਤੇ ਟਾਈਮ ਕੱਢਦੇ ਨੇ। ਸੋ ਇੱਦਾਂ ਦੇ ਜਿਹੜੇ ਮਹਾਨ ਬੰਦੇ ਨੇ ਉਹ ਬਹੁਤ ਘੱਟ ਹੁੰਦੇ ਨੇ ਦੁਨੀਆ 'ਤੇ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਅਸੀਂ ਇੱਦਾਂ ਦੇ ਜਿਹੜੇ ਬੰਦੇ ਨੇ ਉਹਨਾਂ ਨਾਲ ਰੂਬਰੂ ਕਰਾਈਏ। ਸੋ ਇਹੀ ਮੇਰੀ ਬੇਨਤੀ ਆ ਦਰਸ਼ਕਾਂ ਨੂੰ ਕਿ ਜਿਹੜੇ ਇੱਦਾਂ ਦੀਆਂ ਸੁਸਾਇਟੀਆਂ ਨੇ ਤੁਸੀਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਬਾਈ ਨੇ ਇਹ ਗੱਲ ਕਲੀਅਰ ਕਰਤੀ ਵੀ ਅਸੀਂ ਚੰਗੀ ਤਰ੍ਹਾਂ ਪੜਤਾਲ ਕਰਕੇ ਜਿਹੜਾ ਰਾਸ਼ਨ ਆ ਫਿਰ ਦਿੰਦੇ ਹਾਂ। ਕੋਈ ਇਹ ਇੱਦਾਂ ਨਹੀਂ ਹੈਗਾ ਜਿਵੇਂ ਅੱਜ ਕੱਲ੍ਹ ਫੇਕ ਚੱਲਿਆ ਹੋਇਆ। ਸੋ ਇੱਦਾਂ ਦੇ ਬੰਦਿਆਂ ਦੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸੋ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕਦੇ ਆਪਾਂ ਫੇਰ ਆਪਾਂ ਨੂੰ ਮੌਕਾ ਮਿਲਿਆ ਤਾਂ ਮੁਲਾਕਾਤ ਆਪਾਂ ਜ਼ਰੂਰ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇੱਕ ਵਾਰੀ ਫੇਰ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਚਿੱਟਾ ਧਨੌਲਾ ਜੀ ਦਾ। Thank you, ਸ਼ੁਕਰੀਆ, ਮਿਹਰਬਾਨੀ।